ਤੇ ਪੰਜ ਕੁ ਵਜੇ ਕੁਝ ਅਣਪਛਾਤੇ ਤਿੰਨ ਵਜੇ ਆਏ ਆਏ ਬੰਦੇ ਆਏ ਆ, Splendor motorcycle without number plate ਸੀਗੀ। ਤੋਂ ਪਹਿਲਾਂ ਦੋ ਤਿੰਨ ਵਾਰ ਰਾਊਂਡ ਕੀਤੇ ਉਹਨਾਂ ਨੇ, ਆਏ ਗਏ ਆ, ਲੋਕਾਂ ਨੇ ਇੱਥੇ ਕਵਰ ਵੀ ਕੀਤਾ, ਧਿਆਨ ਦੇਖਿਆ ਨਹੀਂ, ਪਰ ਇੰਨਾ ਨੋਟਿਸ ਨਹੀਂ ਆਇਆ। ਉਸ ਤੋਂ ਬਾਅਦ ਥੋੜ੍ਹੀ ਕੁ ਚਿਰ ਬਾਅਦ ਸਰ ਉਹ ਆਏ ਆ ਤਾਂ ਇੱਧਰ ਮੇਰੇ ਫਰੰਟ ਵਾਲੀ ਦੁਕਾਨ ਤੇ ਬਾਈਕ ਖੜਾ ਕਰਕੇ ਨਾ ਨਾਲ ਨਾਲ ਦੀ ਸ਼ਟਰ ਦੇ ਉੱਤੋਂ ਆ ਕੇ ਤੇ ਸ਼ਟਰ ਗੀਜ਼ਰ ਉਠਾ ਕੇ ਲੈ ਕੇ ਚਲੇ ਗਏ। ਪੂਰਾ ਮਾਮਲਾ ਸਰ ਇਸ ਤਰ੍ਹਾਂ ਸੀਗਾ ਜੀ, ਆਪਾਂ ਪਰਸੋਂ ਦੀ ਗੱਲ ਹੈ, ਮੈਂ ਥੋੜ੍ਹਾ ਬਾਹਰ ਸੀ ਆਊਟ ਆਫ ਸਟੇਸ਼ਨ ਤੇ ਮੇਰੀ ਸ਼ਾਪ ਬੰਦ ਸੀਗੀ ਮੂਹਰੇ ਫਰੰਟ ਵਾਲੀ, ਬੈਕ ਸਾਈਡ ਵਾਲੀ ਮੇਰੀ ਸ਼ਾਪ ਓਪਨ ਸੀਗੀ ਤੇ ਉੱਥੇ ਸਾਡਾ ਸੈਂਟਰ ਵਾ, ਮੇਰੀ ਵਾਈਫ ਨੇ ਚਲਾਇਆ ਹੋਇਆ ਆ, ਤੇ ਉੱਥੋਂ ਸਾਡਾ ਨਾ ਸਮਾਨ ਪਿਆ ਹੋਇਆ ਸੀ ਬਾਹਰ ਕਾਊਂਟਰ ਦੇ ਉੱਤੇ। ਤਾਂ ਤਕਰੀ ਤਕਰੀਬਨ ਚਾਰ ਕੁ ਵਜੇ ਆਪਾਂ ਸ਼ਾਪ ਓਪਨ ਕੀਤੀ ਆ ਤੇ ਪੰਜ ਕੁ ਵਜੇ ਕੁਛ ਅਣਪਛਾਤੇ ਤਿੰਨ ਵਜੇ ਆਏ ਬੰਦੇ ਆਏ ਆ, Splendor motorcycle without number plate ਸੀਗੀ। ਤੋਂ ਪਹਿਲਾਂ ਦੋ ਤਿੰਨ ਵਾਰ ਰਾਊਂਡ ਕੀਤੇ ਉਹਨਾਂ ਨੇ, ਆਏ ਗਏ ਆ, ਲੋਕਾਂ ਨੇ ਇੱਥੇ ਕਵਰ ਵੀ ਕੀਤਾ, ਧਿਆਨ ਦੇਖਿਆ ਨਹੀਂ, ਪਰ ਇੰਨਾ ਨੋਟਿਸ ਨਹੀਂ ਆਇਆ। ਉਸ ਤੋਂ ਬਾਅਦ ਥੋੜ੍ਹੀ ਕੁ ਚਿਰ ਬਾਅਦ ਸਰ ਉਹ ਆਏ ਆ ਤਾਂ ਇੱਧਰ ਮੇਰੇ ਫਰੰਟ ਵਾਲੀ ਦੁਕਾਨ ਤੇ ਬਾਈਕ ਖੜਾ ਕਰਕੇ ਨਾ ਨਾਲ ਨਾਲ ਦੀ ਸ਼ਟਰ ਦੇ ਉੱਤੋਂ ਆ ਕੇ ਤੇ ਸ਼ਟਰ ਗੀਜ਼ਰ ਉਠਾ ਕੇ ਲੈ ਕੇ ਚਲੇ ਗਏ।
ਠੀਕ ਹੈ, ਕਿਹੜੀ ਕੰਪਨੀ ਦਾ ਗੀਜ਼ਰ ਸੀਗਾ ਜੀ?
ਖੈਤਾਨ ਕੰਪਨੀ ਦਾ ਸੀਗਾ ਜੀ, ਪੰਦਰਾਂ ਲੀਟਰ ਦਾ ਸੀਗਾ ਜੀ।
ਕਿੰਨੇ ਲੀਟਰ ਦਾ? ਕਿੰਨੇ ਕੁ ਦੀ ਅਪਰੋਕਸੀਮੇਟਲੀ ਕੋਸਟ?
ਅਪਰੋਕਸੀਮੇਟਲੀ ਸਰ ਕਹਿ ਸਕਦੇ ਪੈਂਹਠ ਸੌ ਸੱਤ ਹਜ਼ਾਰ ਦੀ ਆ ਜੀ।
ਠੀਕ ਹੈ ਜੀ, ਕੰਪਲੇਂਟ ਕਰ ਦਿੱਤੀ ਹੈ ਜੀ?
ਕਸ ਹਾਂਜੀ ਸਰ, ਕੰਪਲੇਂਟ ਕਰ ਦਿੱਤੀ ਹੋਈ ਹੈ ਜੀ।
ਕਿਹੜੇ ਪੁਲਿਸ ਸਟੇਸ਼ਨ?
ਇਹ ਮਾਡਲ ਟਾਊਨ ਜੀ।
ਕੀ ਕਹਿ ਰਹੇ ਹੁਣ ਉਹ?
ਉਹ ਸਰ ਰਾਤੀ ਕੰਪਲੇਂਟ ਕੀਤੀ ਸੀਗੀ, ਉਹ ਕਹਿ ਰਹੇ ਕਿ ਸਵੇਰੇ ਸਾਢੇ ਨੌ ਵਜੇ ਆ ਜਾਓ ਤੇ ਆਪਾਂ ਟਰੇਸ ਕਰਦੇ ਹਾਂ।
ਠੀਕ ਹੈ ਜੀ, C C T V ਵੀ ਆਈ ਆ?
C C T V sir ਸਾਡੀ ਸਾਰੇ ਕੋਲ ਸਾਰੀਆਂ ਹੈਗੀਆਂ, ਅਸੀਂ ਉਹਨਾਂ ਨੂੰ ਦੇ ਦਿੱਤੀਆਂ ਹੋਈਆਂ।
ਕਿੰਨੇ ਵਿਅਕਤੀ ਨਜ਼ਰ ਆ ਰਹੇ C C T V 'ਚ?
ਇਹ ਤਿੰਨ ਬੰਦੇ ਆ ਰਹੇ ਸੀ ਸਰ ਉਹਦੇ ਵਿੱਚ ਜੀ।
ਕਿਹੜਾ ਮੋਟਰਸਾਈਕਲ ਹੈ?
ਸਪਲੈਂਡਰ ਮੋਟਰਸਾਈਕਲ ਹੈ ਜੀ, Without number plate ਸੀਗਾ ਸਰ, ਲੋਕੀ ਦੱਸ ਰਹੇ ਜਿੱਦਾਂ ਆਲੇ ਦੁਆਲੇ ਵਾਲੇ, ਵਿਦਆਊਟ ਨੰਬਰ ਪਲੇਟ ਸੀਗਾ ਜੀ।
ਨੰਬਰ ਹੈ ਕਿ without number? ਠੀਕ ਹੈ। ਤੇ ਮੁੰਡੇ ਸਰਦਾਰ ਸੀ ਕਿ ਮੋਨੇ?
ਨਹੀਂ ਸਰ, ਮੋਨੇ ਸੀਗੇ ਜੀ ਦੋ।
ਕੀ ਲੱਗਦਾ ਹੈ ਕਿ ਇਹ ਪੰਜਾਬੀ ਲੱਗ ਰਹੇ ਸੀ ਕਿ ਕੋਈ ਬਿਹਾਰੀ ਟਾਈਪ ਜਾਂ?
ਨਹੀਂ, ਤਕਰੀਬਨ ਪੰਜਾਬੀ ਲੱਗ ਰਹੇ ਆ। ਫਰੰਟ ਵਾਲੇ ਨੇ ਤਾਂ ਬਿਲਕੁਲ ਮੂੰਹ ਓਪਨ ਆ ਰਿਹਾ, ਦੋ ਜਾਣਿਆਂ ਦੇ ਬੈਕ ਤੇ ਜਿਹੜੇ ਉਹਨਾਂ ਨੇ ਮੂੰਹ ਕਵਰ ਕੀਤੇ ਹੋਏ ਆ।
ਠੀਕ ਹੈ ਜੀ, ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੰਗ ਸਰ ਅਸੀਂ ਇਹੀ ਗੱਲ ਕਰ ਰਹੇ ਹਾਂ, ਦਿਨ ਪਰ ਦਿਨ ਬਹੁਤ ਜ਼ਿਆਦਾ ਚੋਰੀਆਂ ਹੋ ਰਹੀਆਂ, ਵੀ ਇਹ ਬਹੁਤ ਜ਼ਿਆਦਾ ਹੋ ਚੁੱਕਾ ਹੈ ਹੱਦ ਨਾ, ਤੇ ਅਸੀਂ ਚਾਹੁੰਦੇ ਕਿ ਜੋ ਵੀ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ, ਇਹਨਾਂ ਨੂੰ ਫੜਿਆ ਜਾਵੇ। ਬਿਲਕੁਲ C C T V footage ਸਾਡੇ ਕੋਲ ਵਾ, ਉਹਦੇ ਵਿੱਚ ਸਾਫ਼ ਚਿਹਰੇ ਆ ਰਹੇ ਆ, ਕੋਈ ਲੱਭਣ ਵਾਲੀ ਤਾਂ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ, ਈਜ਼ੀਲੀ ਆਪਾਂ ਫੜ ਸਕਦੇ ਜਿਹਨਾਂ ਨੂੰ ਚਾਹੀਏ ਤਾਂ।